ਕੀ ਤੁਸੀਂ ਜਾਣਦੇ ਹੋ, ਜਿਹੜੇ ਆਪਣੇ ਘਰ ਵਿੱਚ ਇਹ ਸਾਰੇ ਮਸਾਲੇ ਹੁੰਦੇ ਨੇ, ਤਾਕਤ ਦਾ ਖਜ਼ਾਨਾ ਨੇ ਇਹ, ਅਤੇ ਹਰ ਬਿਮਾਰੀ ਦਾ ਇਲਾਜ ਵੀ ਆ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅਤੇ ਸਵਾਗਤ ਹੈ ਸਭ ਦਾ ਮੇਰੇ ਚੈਨਲ 'ਤੇ। ਲਓ ਜੀ, ਅੱਜ ਗੱਲ ਕਰਨ ਲੱਗੇ ਸੀ ਆਪਾਂ ਮਸਾਲਿਆਂ ਦੀ, ਅਤੇ ਇਹ ਸਾਰੇ ਮਸਾਲੇ ਆ ਜਿਹੜੇ, ਇਹਨਾਂ ਨਾਲ ਆਪਾਂ ਬਣਾਵਾਂਗੇ ਅੱਜ ਇੱਕ ਦਵਾਈ। ਇਹ ਦਵਾਈ ਅਗਰ ਤੁਸੀਂ ਘਰੇ ਤਿਆਰ ਕਰਕੇ ਰੱਖ ਲਈ ਤਾਂ ਤੁਹਾਨੂੰ ਕਦੇ ਵੀ ਖੰਘ ਨਹੀਂ ਹੋਏਗੀ, ਅਤੇ ਜੇ ਹੋਈ ਹੋਈ ਹੈ ਤਾਂ ਉਹ ਠੀਕ ਹੋ ਜਾਏਗੀ। ਇਹ ਦਵਾਈ ਜ਼ਰੂਰ ਬਣਾ ਕੇ ਰੱਖਿਓ ਘਰੇ, ਬੱਚਿਆਂ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਅੰਗਰੇਜ਼ੀ ਦਵਾਈਆਂ ਦੇਣ ਨਾਲੋਂ ਚੰਗਾ ਹੈ ਤੁਸੀਂ ਇਹ ਦਿਓ। ਇਹਦੇ ਵਾਸਤੇ ਆਪਾਂ ਨੂੰ ਇਨਗਰੀਡੀਐਂਟਸ ਕਿਹੜੇ ਕਿਹੜੇ ਚਾਹੀਦੇ ਨੇ? ਇੱਕ ਚਮਚ ਮੈਂ ਲਿਆ ਹੈ ਅਜਵਾਇਣ, 2-3 ਟੁਕੜੇ ਦਾਲਚੀਨੀ, ਮੋਟੀ ਇਲਾਇਚੀ, ਇਹਦੇ ਆਪਾਂ ਬੀਜ ਲੈਣੇ ਆ, ਬੀਜ ਕੱਢ ਲਿਓ ਤੁਸੀਂ, ਛਿਲਕਾ ਅਲੱਗ ਕਰ ਦਿਓ, ਮਗਾਂ, ਕਾਲੀ ਮਿਰਚ, ਲੌਂਗ, ਮੁਲੱਠੀ ਅਤੇ ਜੈਫਲ। ਅਤੇ ਇੱਥੇ ਲਿਆ ਆਪਾਂ ਗੁੜ, ਥੋੜ੍ਹਾ ਜਿਹਾ ਗੁੜ ਲੈ ਲੈਣਾ ਹੈ ਅਤੇ ਇੱਕ ਮਿਸ਼ਰੀ ਦੀ ਡਲੀ ਲੈਣੀ ਹੈ, ਇਹ ਬਹੁਤ ਜ਼ਰੂਰੀ ਹੈ। ਅਤੇ ਇੱਥੇ ਜਿਹੜੀ ਮੈਂ ਸੁੰਢ ਲਈ ਆ, ਉਹ ਪੀਸੀ ਹੋਈ ਲਈ ਆ, ਤੁਸੀਂ ਇੱਥੇ ਸਾਬਤ ਸੁੰਢ ਲੈ ਕੇ ਵੀ ਪੀਸ ਸਕਦੇ ਹੋ। ਅਤੇ ਜਿਹੜੀ ਚੀਜ਼ ਤੁਹਾਨੂੰ ਪੀਸੀ ਹੋਈ ਮਿਲ ਜਾਵੇ, ਉਹ ਤੁਸੀਂ ਪੀਸੀ ਹੋਈ ਵੀ ਲੈ ਸਕਦੇ ਹੋ। ਜਿਵੇਂ ਕਾਲੀ ਮਿਰਚ, ਉਹ ਵੀ ਪੀਸੀ ਹੋਈ ਮਿਲ ਜਾਂਦੀ ਹੈ, ਉਹ ਵੀ ਤੁਸੀਂ ਪੀਸੀ ਹੋਈ ਲੈ ਸਕਦੇ ਹੋ। ਇੱਥੇ ਜਿਹੜੀਆਂ ਚੀਜ਼ਾਂ ਹਾਰਡ ਨੇ, ਜਿਵੇਂ ਕਿ ਮੁਲੱਠੀ, ਇਹਨੂੰ ਆਪਾਂ ਥੋੜ੍ਹਾ ਜਿਹਾ ਕੁੱਟ ਲਾਂਗੇ। ਅਤੇ ਜੈਫਲ ਆ, ਜੈਫਲ ਨੂੰ ਤੁਸੀਂ ਸਿੱਧਾ ਹੀ ਨਾ ਪੀਸਿਓ, ਇਹਨੂੰ ਪਹਿਲਾਂ ਗਰਮ ਤਵੇ ਦੇ ਉੱਤੇ ਰੱਖ ਕੇ ਇਹਦੇ ਉੱਪਰ ਆਪਾਂ ਇੱਕ ਕਟੋਰੀ ਮੁੱਧੀ ਮਾਰ ਦੇਣੀ ਆ। ਇਹਨੂੰ ਪੀਸਣ ਦਾ ਇੱਕ ਬਹੁਤ ਵਧੀਆ ਭੁੰਨਣ ਦਾ ਤਰੀਕਾ ਆ। 5 ਕੁ ਮਿੰਟ ਤੁਸੀਂ ਗਰਮ ਤਵੇ ਦੇ ਉੱਤੇ ਪਿਆ ਰਹਿਣ ਦੇਣਾ, ਗੈਸ ਨੂੰ ਔਫ ਕਰ ਦੇਣਾ ਤਵਾ ਗਰਮ ਕਰਕੇ, ਫਿਰ ਤੁਸੀਂ ਇਹਨੂੰ ਚੱਕ ਕੇ 5 ਮਿੰਟ ਬਾਅਦ ਤੁਸੀਂ ਪੀਸੋਗੇ ਨਾ ਤਾਂ ਬਹੁਤ ਆਸਾਨੀ ਨਾਲ ਪੀਸਿਆ ਜਾਊਗਾ। ਇੱਥੇ ਮਗਾਂ ਵੀ ਆਪਾਂ ਪੀਸ ਲਈਆਂ ਅਤੇ ਇਹ ਸਾਰਾ ਸਮਾਨ ਜਿਹੜਾ ਆ ਪੀਸ ਲੈਣਾ ਆ। ਇੱਥੇ ਜੈਫਲ ਵੀ ਰੋਸਟ ਹੋ ਗਿਆ ਅਤੇ ਇਹਨੂੰ ਵੀ ਆਪਾਂ ਕੁੱਟ ਲਵਾਂਗੇ ਥੋੜ੍ਹਾ ਜਿਹਾ ਪਹਿਲਾਂ। ਫਿਰ ਇਹ ਸਾਰੇ ਸਮਾਨ ਨੂੰ ਆਪਾਂ ਇੱਕ ਹੁਣ ਫਰਾਈ ਪੈਨ ਲੈ ਕੇ, ਤੇਲ ਵਗੈਰਾ ਕੁਛ ਨਹੀਂ ਪਾਉਣਾ, ਸਿੰਪਲ ਖਾਲੀ ਫਰਾਈ ਪੈਨ ਆਪਾਂ ਰੱਖਣਾ ਆ ਗੈਸ ਦੇ ਉੱਤੇ, ਥੋੜ੍ਹਾ ਜਿਹਾ ਗਰਮ ਕਰ ਲੈਣਾ। ਫਿਰ ਸਾਰੇ ਜਿਹੜੇ ਮਸਾਲੇ ਆ ਜਿੰਨੇ ਵੀ ਆ, ਉਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ। ਤੁਸੀਂ ਆਪਣੇ ਹਿਸਾਬ ਨਾਲ ਪੀਸੇ ਹੋਏ ਮਸਾਲੇ ਲੈ ਤਾਂ ਸਕਦੇ ਹੋ, ਪਰ ਮੈਂ ਪ੍ਰੈਫਰੈਂਸ ਇਹੀ ਕਰਾਂਗੀ ਕਿ ਤੁਸੀਂ ਸਾਬਤ ਖੜ੍ਹੇ ਮਸਾਲੇ ਹੀ ਲਓ, ਕਿਉਂਕਿ ਆਪਾਂ ਇਹਨਾਂ ਨੂੰ ਆਪਣੇ ਹੱਥ ਨਾਲ ਪੀਸਾਂਗੇ ਤਾਂ ਆਪਾਂ ਨੂੰ ਪਤਾ ਹੈ ਕਿ ਇਹ 'ਚ ਕਿੰਨੀ ਕੁ ਸ਼ੁੱਧਤਾ ਆ। ਜੇ ਤੁਸੀਂ ਬਾਜ਼ਾਰੋਂ ਪੀਸੇ ਹੋਏ ਲਿਆਉਂਗੇ ਤਾਂ ਕੁਛ ਨਹੀਂ ਪਤਾ ਉਸ 'ਚ ਕੀ ਮਿਕਸਿੰਗ ਹੋਵੇ, ਹੈ ਨਾ? ਪਿਓਰ ਆਪਾਂ ਨੂੰ ਪੀਸੀ ਹੋਈ ਚੀਜ਼ ਮਿਲਦੀ ਨਹੀਂ ਹੈਗੀ ਕਈ ਵਾਰੀ। ਅਤੇ ਇਹਨਾਂ ਨੂੰ ਆਪਾਂ ਹੁਣ ਸਾਰਿਆਂ ਨੂੰ ਦੇਖੋ ਰੋਸਟ ਕਰ ਲਿਆ ਚੰਗੀ ਤਰ੍ਹਾਂ, ਅਤੇ ਹੁਣ ਇਹਨੂੰ ਠੰਡਾ ਹੋਣ ਦੇਵਾਂਗੇ 2-4 ਮਿੰਟ, ਅਤੇ ਠੰਡਾ ਕਰਕੇ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ। ਆਪਾਂ ਜਿਹੜੀ ਸੁੰਢ ਆ ਉਹ ਵੀ ਆਪਾਂ ਵਿੱਚ ਹੀ ਮਿਕਸ ਕਰ ਦੇਣੀ ਆ ਅਤੇ ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਹੁਣ ਜਦ ਤੱਕ ਆਪਾਂ ਜਿਹੜਾ ਆਪਣਾ ਗੁੜ ਆ ਉਹਨੂੰ ਆਪਾਂ ਪਿਘਲਾ ਲੈਂਦੇ ਹਾਂ, ਅਤੇ ਥੋੜ੍ਹਾ ਜਿਹਾ ਆਪਾਂ ਘਿਓ ਪਾ ਕੇ ਆਪਾਂ ਗੈਸ ਆਫ ਕਰ ਦੇਣੀ ਆ। ਪਹਿਲਾਂ ਇੱਥੇ ਗੈਸ ਆਫ ਕਰ ਦੇਣੀ ਆ, ਤੁਸੀਂ ਯਾਦ ਰੱਖਣਾ, ਨਹੀਂ ਤਾਂ ਗੁੜ ਜਿਹੜਾ ਆ ਜਲ ਜਾਊਗਾ। ਅਤੇ ਸਾਰਾ ਗੁੜ ਆਪਾਂ ਇਹਦੇ ਵਿੱਚ ਪਾ ਕੇ ਆਪਾਂ ਹੌਲੀ ਹੌਲੀ ਇਹਨੂੰ ਪਿਘਲਾਉਣਾ ਆ ਸਿਮ 'ਤੇ। ਜਦੋਂ ਆਪਾਂ ਸਾਰਾ ਗੁੜ ਪਾ ਲਾਂਗੇ, ਫਿਰ ਗੈਸ ਔਨ ਕਰਕੇ ਅਤੇ ਫਿਰ ਆਪਾਂ ਇਹਨੂੰ ਸਾਰਾ ਪਿਘਲਾਉਣਾ ਆ ਚੰਗੀ ਤਰ੍ਹਾਂ, ਸਲੋਅ 'ਤੇ ਬਿਲਕੁਲ ਤੁਸੀਂ ਸਲੋਅ ਹੀ ਰੱਖਣਾ ਗੈਸ ਨੂੰ। ਅਤੇ ਇੱਕ ਇੱਕ ਸਟੈਪ ਨੂੰ ਤੁਸੀਂ ਫੋਲੋ ਕਰਕੇ ਹੀ ਇਹ ਚੀਜ਼ ਕਰਿਓ, ਤਾਂ ਹੀ ਜਿਹੜੀ ਚੀਜ਼ ਵਧੀਆ ਬਣਦੀ ਹੈ, ਜਦੋਂ ਆਪਾਂ ਪੂਰੀ ਵੀਡੀਓ ਦੇਖ ਕੇ ਚੰਗੀ ਤਰ੍ਹਾਂ ਫਿਰ ਆਪਾਂ ਚੀਜ਼ ਨੂੰ ਬਣਾਈਏ। ਅਤੇ ਲਓ ਜੀ, ਇੱਥੇ ਗੁੜ ਵੀ ਆਪਣਾ ਪਿਘਲ ਚੁੱਕਿਆ ਅਤੇ ਆਪਣੀ ਜਿਹੜੀ ਮਸਾਲਾ ਉਹ ਵੀ ਪੀਸ ਕੇ ਤਿਆਰ ਆ। ਅਤੇ ਜਦੋਂ ਇਹ ਪਿਘਲ ਜਾਏਗਾ, ਇਸ ਸਟੇਜ 'ਤੇ ਆਪਾਂ ਮਿਸ਼ਰੀ ਪਾ ਦੇਣੀ ਆ। ਇੱਥੇ ਤੁਸੀਂ ਇਹ ਸੋਚੋਗੇ ਕਿ ਮਿਸ਼ਰੀ ਨੂੰ ਆਪਾਂ ਪੀਸ ਕੇ ਵੀ ਪਾ ਸਕਦੇ ਸੀ, ਬਟ ਆਪਾਂ ਪੀਸ ਕੇ ਨਹੀਂ ਪਾਉਣਾ। ਆਪਾਂ ਇਹਨੂੰ ਜਦੋਂ ਗੁੜ ਵਿੱਚ ਪਾਵਾਂਗੇ ਨਾ, ਤਾਂ ਇਹ ਹਲਕੀ ਪਿਘਲਣ ਲੱਗ ਜੂਗੀ, ਤਾਂ ਤੁਸੀਂ ਇਹਨੂੰ ਕੜਛੀ ਨਾਲ ਇੱਦਾਂ ਥੋੜ੍ਹਾ ਥੋੜ੍ਹਾ ਮਾਰੋਗੇ ਤਾਂ ਛੋਟੇ ਛੋਟੇ ਬਿਲਕੁਲ ਬਰੀਕ ਬਰੀਕ ਟੁਕੜੇ ਹੋ ਜਾਣਗੇ। ਆਪਾਂ ਉਹ ਵਿੱਚ ਹੀ ਰਹਿਣ ਦੇਣੇ ਆ, ਬਿਲਕੁਲ ਬਰੀਕ ਬਰੀਕ ਜਿਹੇ ਟੁਕੜੇ ਬਣ ਜਾਣਗੇ। ਆਪਾਂ ਉਹਨਾਂ ਨੂੰ ਜ਼ਿਆਦਾ ਉਹ ਨਹੀਂ ਕਰਨਾ ਕਿ ਇਹ ਬਿਲਕੁਲ ਮਸਾਲਾ ਹੀ ਬਣਾ ਦੇਣਾ ਆਪਾਂ ਉਹਦਾ, ਉਹ ਨਹੀਂ ਕਰਨਾ, ਕਿਉਂਕਿ ਇਹ ਜਿਹੜੀ ਮਿਸ਼ਰੀ ਹੁੰਦੀ ਹੈ, ਇਹ ਵੀ ਆਪਾਂ ਨੂੰ ਖੰਘ ਵਿੱਚ ਬਹੁਤ ਜ਼ਿਆਦਾ ਆਰਾਮ ਦਿੰਦੀ ਹੈ। ਹੁਣ ਆਪਾਂ ਕਈ ਵਾਰ ਕਹਿੰਦੇ ਹਾਂ ਕਿ ਖੰਘ ਆ ਰਹੀ ਹੈ, ਚਲੋ ਚੀਨੀ ਪਾ ਲਓ ਮੂੰਹ 'ਚ ਥੋੜ੍ਹੀ ਜਿਹੀ, ਪਰ ਮੈਂ ਇਹ ਨਹੀਂ ਕਹੂੰਗੀ ਵੀ ਚੀਨੀ ਖਾਇਆ ਕਰੋ ਤੁਸੀਂ। ਖੰਘ ਆਉਂਦੀ ਹੈ ਤਾਂ ਤੁਸੀਂ ਮਿਸ਼ਰੀ ਖਾਇਆ ਕਰੋ। ਜਿਹੜੀ ਇਹ ਧਾਗੇ ਵਾਲੀ ਮਿਸ਼ਰੀ ਹੁੰਦੀ ਹੈ, ਇਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਇਹੀ ਯੂਜ਼ ਕਰਿਆ ਕਰੋ। ਲਓ ਜੀ, ਇੱਥੇ ਦੇਖੋ ਹੁਣ ਤੁਸੀਂ ਗੁੜ ਆਪਣਾ ਪਿਘਲ ਚੁੱਕਿਆ ਆ। ਇੱਥੇ ਮੈਂ ਲਾਲ ਵਾਲਾ ਗੁੜ ਲਿਆ ਸੀ, ਤੁਸੀਂ ਇੱਥੇ ਵਾਈਟ ਵਾਲਾ ਗੁੜ ਵੀ ਲੈ ਸਕਦੇ ਹੋ। ਅਤੇ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਤਾਂ ਵਾਈਟ ਵਾਲੇ ਗੁੜ ਨਾਲੋਂ ਇਹ ਜ਼ਿਆਦਾ ਵਧੀਆ ਬਣੀ ਸੀ।
ਇਸ ਸਟੇਜ 'ਤੇ ਆਪਾਂ ਹੁਣ ਇਹ ਜਿਹੜਾ ਮਸਾਲਾ ਬਣਾਇਆ ਸੀ ਪੀਸ ਕੇ, ਇਹ ਆਪਾਂ ਐਡ ਕਰ ਦੇਣਾ ਆ। ਅਤੇ ਮੈਂ ਇੱਥੇ ਵਾਈਟ ਵਾਲੇ ਗੁੜ ਨਾਲ ਵੀ ਇਹ ਚੀਜ਼ ਬਣਾਈ ਸੀ, ਉਹ ਵੀ ਕਲਿੱਪ ਵਿੱਚ ਐਡ ਹੈ, ਜ਼ਰੂਰ ਦੇਖਿਓ ਤੁਸੀਂ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੀ ਵਧੀਆ ਲੱਗੀ, ਵਾਈਟ ਵਾਲੇ ਗੁੜ ਵਾਲੀ ਜਾਂ ਇਹ ਵਾਲੀ। ਇਹਦੇ ਵਿੱਚ ਇਹ ਜ਼ਿਆਦਾ ਮੈਨੂੰ ਬੈਟਰ ਤਾਂ ਲੱਗੀ ਕਿਉਂਕਿ ਆਪਾਂ ਇਹਨੂੰ ਇੱਕ ਨਾ ਟੋਫੀ ਦੀ ਤਰ੍ਹਾਂ ਬਣਾਉਣਾ, ਜਿਵੇਂ ਆਪਾਂ ਨੂੰ ਖਾਂਸੀ ਆਉਂਦੀ ਹੈ ਤਾਂ ਆਪਾਂ ਟੋਫੀ ਮੂੰਹ 'ਚ ਪਾ ਲੈਂਦੇ ਹਾਂ ਨਾ, ਤਾਂ ਖਾਂਸੀ ਰੁਕ ਜਾਂਦੀ ਹੈ, ਉਸ ਤਰੀਕੇ ਨਾਲ ਬਣਾਉਣਾ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਮਸਾਲਾ ਪਾਉਣ ਤੋਂ ਬਾਅਦ ਅਤੇ ਆਪਾਂ ਗੈਸ ਆਫ ਕਰਤੀ ਸੀ ਅਤੇ ਇਹ ਚੀਜ਼ ਆਪਣੀ ਥੋੜ੍ਹੀ ਜਿਹੀ ਠੰਡੀ ਜਦੋਂ ਹੋ ਜਾਂਦੀ ਹੈ ਨਾ, ਫਿਰ ਆਪਾਂ ਇਹਦੀਆਂ ਗੋਲੀਆਂ ਵੱਟਣੀਆਂ ਨੇ। ਅਤੇ ਇੱਥੇ ਲਿਆ ਸੀ ਮੈਂ ਥੋੜ੍ਹਾ ਜਿਹਾ ਪਾਣੀ, ਪਾਣੀ ਹੱਥ ਲਾ ਕੇ ਫਿਰ ਆਪਾਂ ਇਹਨੂੰ ਗੋਲੀਆਂ ਨੂੰ ਵੱਟ ਦੇਣਾ ਆ। ਤੁਸੀਂ ਗੋਲ ਗੋਲ ਕਰਕੇ ਗੋਲੀਆਂ ਨੂੰ ਵੱਟ ਲਿਓ। ਇੱਥੇ ਤੁਸੀਂ ਪਾਣੀ ਦੀ ਥਾਂ 'ਤੇ ਘਿਓ ਵੀ ਲੈ ਸਕਦੇ ਹੋ, ਦੇਸੀ ਘਿਓ ਵੀ ਲੈ ਸਕਦੇ ਹੋ ਅਤੇ ਪਾਣੀ ਵੀ ਲੈ ਸਕਦੇ ਹੋ, ਦੋਨਾਂ ਚੀਜ਼ਾਂ ਨਾਲ ਹੀ ਇਹ ਵੱਟੀ ਜਾ ਸਕਦੀ ਆ। ਅਤੇ ਇਹ ਗੁੜ ਜਿਹੜਾ ਹੈ ਨਾ, ਥੋੜ੍ਹਾ ਜਿਹਾ ਹਾਰਡ ਜਲਦੀ ਹੋ ਜਾਂਦਾ, ਬਸ ਇਹੀ ਆ ਕਿ ਇਹ ਵਾਲਾ ਗੁੜ ਆ ਜਿਹੜਾ ਠੰਡਾ ਹੋ ਕੇ ਜਲਦੀ ਹਾਰਡ ਹੋ ਜਾਂਦਾ ਅਤੇ ਇਹਦੇ ਨਾਲ ਜਿਹੜੀ ਨਾ ਜਲਦੀ ਜਲਦੀ ਗੋਲੀ ਬਣਾਉਣੀ ਬਹੁਤ ਔਖੀ ਆ। ਬਸ ਇੰਨਾ ਕੋਈ ਫਰਕ ਹੈ ਵਾਈਟ ਗੁੜ ਅਤੇ ਇਹਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ ਮੈਂ ਗੋਲੀਆਂ ਬਣਾ ਕੇ ਤਿਆਰ ਕਰ ਰਹੀ ਸੀ ਅਤੇ ਇਹ ਫਿਰ ਠੰਡਾ ਹੋ ਗਿਆ। ਮੈਂ ਇਸ ਤੋਂ ਬਾਅਦ ਇਹਨੂੰ ਫੇਰ ਦੁਬਾਰਾ ਗਰਮ ਕੀਤਾ। ਗਰਮ ਕਰਕੇ ਇਸ ਤੋਂ ਬਾਅਦ ਹੁਣ ਮੈਂ ਸੋਚਿਆ ਕਿ ਇਹਨੂੰ ਮੈਂ ਹੁਣ ਗੋਲੀਆਂ ਨਹੀਂ ਬਣਾਵਾਂਗੀ, ਇੱਕ ਛੋਟੀਆਂ ਛੋਟੀਆਂ ਟੁਕੜੀਆਂ ਜਿਹੀਆਂ ਬਣਾ ਦਾਂਗੀ।
ਸਰਦੀ ਸਰਦੀ ਤੁਸੀਂ ਇਹ ਮੈਡੀਸਿਨ ਆ ਜਿਹੜੀ ਆਪਣੇ ਘਰੇ ਬਣਾ ਕੇ ਰੱਖ ਲਓ, ਦੇਸੀ ਮੈਡੀਸਿਨ ਕਹਿ ਸਕਦੇ ਹੋ ਇਹਨੂੰ ਤੁਸੀਂ। ਅਤੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਆਪ ਜਿਵੇਂ ਮਰਜ਼ੀ ਇਹਨੂੰ ਇੱਕ ਗੋਲੀ ਰੋਜ਼ ਖਾ ਲਿਆ ਕਰੋ। ਬਹੁਤ ਫਾਇਦੇਮੰਦ ਹੈ, ਬਹੁਤ ਜ਼ਿਆਦਾ ਫਾਇਦੇਮੰਦ ਹੈ। ਗੋਲੀਆਂ ਜਿਹੜੀਆਂ ਤੁਸੀਂ ਬਣਾਉਣੀਆਂ, ਉਹ ਛੋਟੀ ਵੱਡੀ ਕਰ ਲਿਓ ਸਾਈਜ਼ 'ਚ। ਬੱਚਿਆਂ ਨੂੰ ਜਿਹੜੀ ਉਹਦੀ ਮਾਤਰਾ ਆ, ਉਹ ਘੱਟ ਦੇਣੀ ਆ। ਜੇ ਤੁਸੀਂ ਟੁਕੜੀਆਂ ਬਣਾਓਗੇ ਤਾਂ ਤੋੜ ਕੇ ਤੁਸੀਂ ਥੋੜ੍ਹੀ ਜਿਹੀ ਦੇਣੀ ਆ ਬੱਚਿਆਂ ਨੂੰ। ਅਤੇ ਇੱਥੇ ਦੇਖੋ ਤੁਸੀਂ, ਮੈਂ ਇੱਕ ਪਲੇਟ ਗਰੀਸ ਕਰਕੇ ਅਤੇ ਇਹ ਜਿਹੜਾ ਮਿਸ਼ਰਣ ਆ ਸਾਰਾ ਪਲੇਟ ਦੇ ਵਿੱਚ ਪਾ ਲਾਂਗੀ ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਕਟਿੰਗ ਕਰ ਲਾਂਗੇ। ਇੱਥੇ ਮੈਂ ਕੋਈ ਕੰਮ ਲੱਗ ਗਈ ਅਤੇ ਫਿਰ ਜ਼ਿਆਦਾ ਠੰਡਾ ਹੋ ਗਿਆ ਅਤੇ ਫਿਰ ਇਹ ਕੱਟਿਆ ਨਹੀਂ ਜਾ ਰਿਹਾ ਸੀ, ਬੜਾ ਔਖਾ ਇਹਨੂੰ ਮੈਂ ਕੱਟਿਆ। ਅਤੇ ਤੁਸੀਂ ਇਹ ਗਲਤੀ ਨਹੀਂ ਕਰਨੀ, ਮੈਂ ਆਪਣੀ ਗਲਤੀ ਤੁਹਾਨੂੰ ਦੱਸਤੀ ਵੀ ਤੁਸੀਂ ਇਹਨੂੰ ਠੰਡਾ ਹੋਣ ਤੋਂ ਪਹਿਲਾਂ ਹੀ ਇਹਨੂੰ ਕਟਿੰਗ ਕਰ ਲੈਣਾ ਆ, ਠੀਕ ਹੈ।
ਇਹ ਜਿਹੜੀ ਚੀਜ਼ ਆ, ਤੁਹਾਨੂੰ ਸਿਰਫ ਅਤੇ ਸਿਰਫ ਖੰਘ ਤੋਂ ਨਹੀਂ ਬਚਾਏਗੀ, ਤੁਹਾਡੀ ਬਾਡੀ ਦੀ ਇਮਿਊਨਿਟੀ ਨੂੰ ਵੀ ਸਟਰੋਂਗ ਕਰੇਗੀ, ਕਿਉਂਕਿ ਜਿਹੜੇ ਇਹਦੇ ਵਿੱਚ ਮਸਾਲੇ ਪੈ ਚੁੱਕੇ ਆ, ਉਹ ਬਹੁਤ ਹੀ ਵਧੀਆ ਹੁੰਦੇ ਆ ਆਪਣੀ ਬਾਡੀ ਵਾਸਤੇ ਅਤੇ ਆਪਣੀ ਇਮਿਊਨਿਟੀ ਨੂੰ ਇਹ ਸਟਰੋਂਗ ਕਰਦੇ ਆ। ਬਾਡੀ ਜਿਹੜੀ ਆ ਬਿਮਾਰੀਆਂ ਤੋਂ ਬਚੀ ਰਹਿੰਦੀ ਆ। ਅਤੇ ਆਪਾਂ ਸਬਜ਼ੀਆਂ ਦੇ ਵਿੱਚ ਵੀ ਯੂਜ਼ ਕਰਦੇ ਹਾਂ ਮਸਾਲੇ, ਇਸ ਤਰ੍ਹਾਂ ਹੀ ਆਪਾਂ ਇਹ ਇੱਕ ਦਵਾਈ ਮਸਾਲਿਆਂ ਨਾਲ ਬਣਾ ਕੇ ਤਿਆਰ ਕਰ ਲਈ। ਅਤੇ ਇਸ ਤੋਂ ਬਾਅਦ ਤੁਸੀਂ ਭਾਵੇਂ ਇਹਨੂੰ ਕਿਸੇ ਏਅਰ ਟਾਈਟ ਜਾਰ ਦੇ ਵਿੱਚ ਸਟੋਰ ਕਰਕੇ ਰੱਖ ਲਓ, ਤੁਸੀਂ ਇੱਕ ਮਹੀਨੇ ਦੀ ਇਕੱਠੀ ਬਣਾ ਕੇ ਰੱਖ ਸਕਦੇ ਹੋ। ਇਸ ਤੋਂ ਬਾਅਦ ਇੱਥੇ ਹੁਣ ਤੁਹਾਨੂੰ ਮੈਂ ਵਾਈਟ ਗੁੜ ਨਾਲ ਵੀ ਇਹ ਦਵਾਈ ਬਣਾ ਕੇ ਤਿਆਰ ਕਰਕੇ ਦੱਸਦੀ ਹਾਂ ਕਿ ਵਾਈਟ ਗੁੜ ਨਾਲ ਕਿੱਦਾਂ ਦੀ ਬਣੇਗੀ। ਅਤੇ ਕੜਾਹੀ ਮੈਂ ਉਹੀ ਲੈ ਲਈ ਸੀ, ਕਿਉਂਕਿ ਉਹਦੇ ਵਿੱਚ ਹਜੇ ਗੁੜ ਲੱਗਿਆ ਹੋਇਆ ਸੀ ਥੋੜ੍ਹਾ ਜਿਹਾ। ਉਹਦੇ ਵਿੱਚ ਹੀ ਮੈਂ ਗੁੜ ਅਤੇ ਮਿਸ਼ਰੀ ਦੋਨੋਂ ਚੀਜ਼ਾਂ ਪਾ ਲਈਆਂ ਅਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਿਘਲਾ ਲਵਾਂਗੇ। ਇੱਥੇ ਹੁਣ ਤੁਸੀਂ ਇੱਕ ਚੀਜ਼ ਹੋਰ ਨੋਟ ਕੀਤੀ ਹੋਣੀ ਆ ਕਿ ਮੈਂ ਇੱਥੇ ਘਿਓ ਨਹੀਂ ਪਾਇਆ, ਥੋੜ੍ਹਾ ਜਿਹਾ ਪਾਣੀ ਪਾਇਆ ਸੀ। ਤੁਸੀਂ ਬਿਲਕੁਲ 2-4 ਚਮਚ ਪਾਣੀ ਦੇ ਲੈਣੇ ਆ, ਉਹਦੇ ਵਿੱਚ ਗੁੜ ਪਾ ਦੇਣਾ ਆ, ਕਿਉਂਕਿ ਜੇ ਆਪਾਂ ਸਿੱਧਾ ਖਾਲੀ ਕੜਾਹੀ ਦੇ ਵਿੱਚ ਗੁੜ ਪਾਵਾਂਗੇ ਤਾਂ ਗੁੜ ਜਿਹੜਾ ਆ ਜਲ ਜਾਊਗਾ, ਪਿਘਲੂਗਾ ਨਹੀਂ। ਹੁਣ ਤੁਸੀਂ ਇੱਥੇ ਚਾਹੇ ਘਿਓ ਪਾ ਲਓ, ਚਾਹੇ ਤੁਸੀਂ ਪਾਣੀ ਪਾ ਲਓ, ਕੁਛ ਵੀ ਪਾ ਕੇ ਤੁਸੀਂ ਇਸ ਗੁੜ ਨੂੰ ਅਤੇ ਮਿਸ਼ਰੀ ਨੂੰ ਚੰਗੀ ਤਰ੍ਹਾਂ ਪਿਘਲਾ ਲੈਣਾ ਆ। ਪਿਘਲਾਉਣ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਇਹਨੂੰ ਉਬਾਲ ਆਉਣ ਦੇਵਾਂਗੇ। ਜਦੋਂ 2-4 ਮਿੰਟ ਚੰਗੀ ਤਰ੍ਹਾਂ ਉਬਾਲ ਆ ਜਾਏਗਾ, ਚਾਸ਼ਨੀ ਵਾਂਗੂ ਇਹ ਤਿਆਰ ਹੋ ਜਾਏਗਾ, ਫਿਰ ਆਪਾਂ ਇਹ ਜਿਹੜਾ ਮਸਾਲਾ ਹੈ ਉਹ ਪਾ ਦੇਣਾ ਆ ਵਿੱਚ। ਇਹ ਜਿਹੜਾ ਮਸਾਲਾ ਆ, ਮੈਂ ਪਹਿਲੇ ਵਾਲੇ ਮਿਸ਼ਰਣ ਦੇ ਵਿੱਚੋਂ ਹੀ ਥੋੜ੍ਹਾ ਜਿਹਾ ਮਸਾਲਾ ਰੱਖ ਲਿਆ ਸੀ। ਅਗਰ ਜੇ ਤੁਹਾਨੂੰ ਮਸਾਲੇ ਜ਼ਿਆਦਾ ਗਰਮੀ ਕਰਦੇ ਨੇ ਤਾਂ ਤੁਸੀਂ ਇਹ ਮਿਸ਼ਰਣ ਦੀ ਕੁਆਂਟਿਟੀ ਹੈ ਜਿਹੜੀ ਉਹ ਥੋੜ੍ਹੀ ਜਿਹੀ ਘਟਾ ਲਿਓ, ਠੀਕ ਹੈ। ਗੁੜ ਜ਼ਿਆਦਾ ਪਾ ਲਿਓ ਅਤੇ ਮਿਸ਼ਰਣ ਦੀ ਜਿਹੜੀ ਕੁਆਂਟਿਟੀ ਆ ਉਹ ਥੋੜ੍ਹੀ ਜਿਹੀ ਘੱਟ ਪਾਇਓ, ਤਾਂ ਜ਼ਿਆਦਾ ਇਹ ਹਾਰਡ ਨਹੀਂ ਬਣੇਗਾ, ਕਹਿਣ ਦਾ ਮਤਲਬ ਜ਼ਿਆਦਾ ਤੇਜ਼ ਨਹੀਂ ਹੋਏਗਾ, ਤੁਹਾਨੂੰ ਨੁਕਸਾਨ ਨਹੀਂ ਕਰੇਗਾ। ਅਤੇ ਦੇਖੋ ਹੁਣ ਤੁਸੀਂ ਇਹ ਚਾਸ਼ਨੀ ਜਿਹੜੀ ਆ ਬਿਲਕੁਲ ਤਿਆਰ ਆ ਬਣ ਕੇ।
ਇੱਥੇ ਮੈਂ ਇੱਕ ਚੀਜ਼ ਹੋਰ ਐਡ ਕੀਤੀ ਆ, ਕਾਲਾ ਨਮਕ। ਜਦੋਂ ਮੈਂ ਗੈਸ ਆਫ ਕਰਤਾ ਤਾਂ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਕਾਲਾ ਨਮਕ ਪਾਇਆ। ਕਾਲਾ ਨਮਕ ਵੀ ਜਿਹੜਾ ਆ ਆਪਣੇ ਗਲੇ ਵਾਸਤੇ, ਖਾਂਸੀ ਵਾਸਤੇ ਚੰਗਾ ਹੁੰਦਾ ਆ ਅਤੇ ਥੋੜ੍ਹਾ ਜਿਹਾ ਇੱਕ ਨਮਕੀਨ ਜਿਹਾ ਅਲੱਗ ਜਿਹਾ ਟੇਸਟ ਆ ਜਾਊਗਾ ਇਹਦੇ ਵਿੱਚ। ਇੱਥੇ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੂੰਗੀ ਕਿ ਤੁਸੀਂ ਇੱਥੇ ਕਾਲੀ ਮਿਰਚ ਅਤੇ ਸੁੰਢ ਦੀ ਮਾਤਰਾ ਵਧਾ ਵੀ ਸਕਦੇ ਹੋ। ਕਾਲੀ ਮਿਰਚ ਆ ਜਿਹੜੀ, ਉਹ ਵੀ ਖੰਘ ਵਿੱਚ ਚੰਗੀ ਹੁੰਦੀ ਆ ਅਤੇ ਸੁੰਢ ਵੀ ਆਪਾਂ ਨੂੰ ਸਰਦੀਆਂ ਵਿੱਚ ਖਾਣੀ ਚਾਹੀਦੀ ਆ, ਉਹ ਵੀ ਆਪਣੀ ਬਾਡੀ ਵਾਸਤੇ ਬਹੁਤ ਚੰਗੀ ਹੁੰਦੀ ਆ। ਪਰ ਜੇ ਤੁਸੀਂ ਬੱਚਿਆਂ ਵਾਸਤੇ ਬਣਾ ਰਹੇ ਹੋ ਤਾਂ ਕਾਲੀ ਮਿਰਚ ਘੱਟ ਹੀ ਪਾਇਓ। ਅਤੇ ਲਓ ਜੀ, ਹੁਣ ਇੱਥੇ ਆਪਣਾ ਜਿਹੜਾ ਆ ਗੁੜ ਥੋੜ੍ਹਾ ਜਿਹਾ ਠੰਡਾ ਹੋ ਚੁੱਕਿਆ ਅਤੇ ਹੁਣ ਆਪਾਂ ਘਿਓ ਲਾਵਾਂਗੇ ਥੋੜ੍ਹਾ ਜਿਹਾ ਹੱਥ ਨੂੰ ਅਤੇ ਇਸ ਤੋਂ ਬਾਅਦ ਇਹਦੀਆਂ ਆਪਾਂ ਹੁਣ ਗੋਲੀਆਂ ਵੱਟਾਂਗੇ। ਤੁਹਾਨੂੰ ਮੇਰੀ ਇਹ ਰੈਸਪੀ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ। ਸੋਹਣੇ ਸੋਹਣੇ ਕਮੈਂਟਾਂ ਦੀ ਵੇਟ ਰਹੇਗੀ ਮੈਨੂੰ। ਅਤੇ ਵੀਡੀਓ ਨੂੰ ਲਾਈਕ, ਹਾਈਪ ਅਤੇ ਸ਼ੇਅਰ ਜ਼ਰੂਰ ਕਰਿਓ। ਜਦੋਂ ਤੁਸੀਂ ਲਾਈਕ ਦਾ ਬਟਨ ਦਬਾਓਗੇ ਤਾਂ ਇੱਕ ਹਾਈਪ ਦੀ ਆਪਸ਼ਨ ਆਪਣੇ ਆਪ ਆ ਜਾਂਦੀ ਆ, ਉੱਥੇ ਤੁਸੀਂ ਹਾਈਪ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਆਪਣੇ ਖਾਸ ਭੈਣ ਭਰਾਵਾਂ ਤੱਕ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਕਿ ਜਿਹੜੇ ਹਰ ਕੋਈ ਇਸ ਚੀਜ਼ ਦਾ ਫਾਇਦਾ ਉਠਾ ਸਕੇ। ਅਤੇ ਦੱਸੋ ਤੁਸੀਂ ਮੈਨੂੰ ਇਹ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਗੋਲੀਆਂ। ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you so much.